ਪੰਜਾਬ ਦੇ ਨਗਰ ਨਿਗਮ ਅਤੇ ਮਿਊਨਸੀਪਲ ਕਾਰਪੋਰੇਸ਼ਨ ਕਮੇਟੀਆਂ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਲਗਾਤਾਰ ਚੰਗੀਆਂ ਸੁਵਿਧਾਵਾਂ ਦੇਣ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਜੇਕਰ ਜ਼ਮੀਨੀ ਹਕੀਕਤ ਦੀ ਗੱਲ ਕੀਤੀ ਜਾਵੇ ਤਾਂ ਅਸਲ ਦੇ ਵਿੱਚ ਕੁਝ ਹੋਰ ਹੀ ਨਜ਼ਰ ਆਉਂਦਾ ਹੈ। ਮਾਮਲਾ ਨਾਭੇ ਦੇ ਵਿੱਚ ਮੌਜੂਦ ਗੁਰਦੁਆਰਾ ਸਾਹਿਬ ਬਾਬਾ ਅਜਾਪਾਲ ਘੋੜਿਆਂ ਵਾਲੇ ਦਾ ਏ, ਜਿੱਥੇ ਕਿ ਬਾਥਰੂਮ ਅਤੇ ਫਲੱਸ਼ਾਂ ਦੇ ਵਿੱਚ ਹਰ ਵੇਲੇ ਪਾਣੀ ਖੜਾ ਰਹਿੰਦਾ ਹੈ ਅਤੇ ਬਹੁਤਾ ਕੋਈ ਪਾਣੀ ਦੇ ਟੂਟੀਆਂ ਦਾ ਵੀ ਚੰਗਾ ਪ੍ਰਬੰਧ ਨਜ਼ਰ ਨਹੀਂ ਆਉਂਦਾ। ਜ਼ਿਕਰਯੋਗ ਹੈ ਕਿ ਸਾਹਮਣੇ ਜਾ ਰਹੇ ਰੋਡ ਦੇ ਵਿੱਚੋਂ ਕੁਝ ਦਿਨ ਪਹਿਲਾਂ ਹੀ ਸੀਵਰੇਜ ਪਾਇਆ ਗਿਆ ਹੈ, ਪਰ ਉਸ ਦਾ ਕਨੈਕਸ਼ਨ ਗੁਰਦੁਆਰਾ ਸਾਹਿਬ ਨੂੰ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸਹੋਲੀ ਦੇ ਵੱਲੋਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ।
ਸੁਤੰਤਰ ਵੱਲੋਂ ਅੱਜ ਜਿਹੜਾ ਮਿਊਨਿਸਪਲ ਕਮੇਟੀ ਦੇ ਅੱਗੇ ਤੀਜਾ ਧਰਨਾ ਇਸ ਕਰਕੇ ਲਾਇਆ ਜਾ ਰਿਹਾ ਕਿ ਇੱਥੇ ਇਤਿਹਾਸਕ ਗੁਰਦੁਆਰਾ ਬਾਬਾ ਅਜਾਪਾਲ ਸਿੰਘ ਜੀ, ਗੁਰਦੁਆਰਾ ਘੋੜਿਆਂ ਵਾਲਾ, ਜਿਹੜੇ ਬਾਬਾ ਜੀ ਸਾਨੂੰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਗਾਰਚੀ ਸਨ, ਉਸ ਸਥਾਨ ਤੇ ਪਹਿਲਾਂ ਤਾਂ ਅਸੀਂ ਧਰਨੇ ਲਾ ਲਾ ਕੇ ਸੜਕਾਂ ਬਣਵਾਈਆਂ, ਉਹ ਮਸਾਂ ਸੁੱਖ ਦਾ ਸਾਹ ਲਿਆ। ਹੁਣ ਜਦੋਂ ਪੱਥਰਾਂ ਵਾਲੀ ਇੱਕ ਸਾਡੇ ਸੜਕ ਹੈ, ਉਹਨੇ ਹਾਲੇ ਬਣਨਾ ਅਧੂਰੀ ਹੈ, ਉਹ ਸੜਕ ਨੂੰ ਬਣਾਉਂਦੇ ਬਣਾਉਂਦੇ ਲੰਮਾ ਟਾਈਮ ਲਾਤਾ। ਪਰ ਦੁੱਖ ਇਹ ਗੱਲ ਦਾ ਹੋਇਆ ਕਿ ਜਿਹੜਾ ਸੀਵਰੇਜ ਪਾਇਆ ਉਹ ਪਾਇਆ ਸਿਰਫ ਛੋਟਾ ਜਿਹਾ 2.5-3 ਇੰਚੀ ਦਾ, ਉਹ ਚੱਲਦਾ ਨਹੀਂ। ਅੰਦਰ ਫਲੱਸਾਂ 'ਚ ਵੀ ਤੇ ਗੁਰੂ ਘਰ ਦੇ ਜਿਹੜੇ ਕੁਆਟਰ ਨੇ ਉਹਨਾਂ 'ਚ ਪਾਣੀ ਖੜ ਗਿਆ ਜਾ ਕੇ। ਅਸੀਂ ਇੱਥੋਂ ਦੇ ਐਸਡੀਐਮ ਮੈਡਮ ਨੂੰ, ਜਿਹੜੇ ਮੌਜੂਦਾ ਨੇ ਨਾਭੇ, ਇਹਨਾਂ ਨੂੰ ਮੰਗ ਪੱਤਰ ਦਿੱਤਾ। ਨਾਲ ਗੁਰਦੁਆਰਾ ਘੋੜਿਆਂ ਵਾਲੇ ਦੇ ਮੈਨੇਜਰ ਨੇ ਸਾਡੇ ਨਾਲ ਮੁਲਾਜ਼ਮ ਭੇਜੇ, ਉਹਨਾਂ ਨੇ ਵੀ ਮੰਗ ਕੀਤੀ ਕਿ ਬਹੁਤ ਔਖਾ ਕੰਮ, ਸਾਡੀ ਸੁਣੀ ਨਹੀਂ ਗਈ। ਇੱਥੋਂ ਜਿਹੜਾ ਪ੍ਰਧਾਨ ਬਣੀ ਆ ਬੀਬੀ, ਉਹਨੂੰ ਫੋਨ ਕਰ ਲਿਆ, ਈਓ ਨੂੰ ਕਰ ਲਿਆ, ਕਿਸੇ ਨੇ ਸਾਡੀ ਸੁਣੀਓ ਨਹੀਂ, ਜਿਹਦੇ ਕਰਕੇ ਦੁਖੀ ਹੋ ਕੇ ਅਸੀਂ ਦੁਬਾਰਾ ਫੇਰ ਅਸੀਂ ਸੜਕ ਤੇ ਬੈਠੇ। ਅੱਜ 3 ਦਿਨ ਹੋ ਗਏ। ਇੰਨਾ ਬੋਲਾ ਪ੍ਰਸ਼ਾਸਨ ਹੈ। ਇੱਕ ਬੰਨੇ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਾਨੂੰ ਤਾਂ ਜੀ ਕੀੜੀ ਫਿਰਦੀ ਦੀਂਹਦੀ ਹੈ, ਪਰ ਦੂਜੇ ਬੰਨੇ ਨਾਭੇ ਵਾਲੇ ਧਰਨਿਆਂ ਦਾ ਆਲੇ ਦੁਆਲੇ ਜਿੰਨੇ ਪੰਜਾਬ 'ਚ ਧਰਨੇ ਨੇ, ਮੈਨੂੰ ਲੱਗਦਾ ਸਾਡੇ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਮੇਰੇ ਖਿਲਾਫ ਕਿੰਨੇ ਕੁ ਧਰਨੇ ਲੱਗਣ ਲੱਗ ਗਏ ਮੇਰੀ ਸਰਕਾਰ ਦੇ। ਇਹ ਤਾਂ ਨਹੀਂ ਲੱਗਦਾ, ਸਾਡਾ ਮੁੱਖ ਮੰਤਰੀ ਜਹਾਜ਼ ਲੈ ਕੇ ਕੇਜਰੀਵਾਲ ਦੇ ਮਗਰੋਂ ਹੀ ਨਹੀਂ ਹਟਦਾ, ਕਦੇ ਕਿਸੇ ਸਟੇਟ 'ਚ ਕਦੇ ਕਿਸੇ 'ਚ। ਜੇ ਉਰੇ ਰਹੇ ਫਿਰ ਤਾਂ ਉਹਨੂੰ ਪਤਾ ਲੱਗੇ ਵੀ ਲੋਕ ਪੰਜਾਬ ਦੇ ਕਿਵੇਂ ਤਰਾਹ ਤਰਾਹ ਕਰਨ ਲੱਗ ਗਏ ਇੱਕ ਸਾਲ 'ਚ। ਤੁਸੀਂ ਐਂ ਦੇਖ ਲਓ ਵੀ ਮੈਨੂੰ ਇਹ ਲੜਾਈ ਲੜਦੇ ਨੂੰ ਘੱਟੋ ਘੱਟ 2 ਸਰਕਾਰਾਂ ਤਾਂ ਲੰਘ ਗਈਆਂ, ਰਿਜ਼ਲਟ ਜ਼ੀਰੋ ਹੀ ਰਿਹਾ। ਮਸਾਂ ਅਸੀਂ ਹੁਣ ਸੜਕਾਂ ਬਣਵਾਈਆਂ ਨੇ, ਹੁਣ ਰਹਿੰਦਾ ਖੁੰਦਾ ਸੜਕਾਂ ਨੂੰ ਵੀ ਕੀ ਕਰੀਏ ਜਾਂ ਪਾਣੀ ਉਹ ਅੰਦਰ। ਉੱਥੇ ਘੋੜਿਆਂ ਵਾਲੇ ਗੁਰਦੁਆਰੇ ਆਨੰਦ ਕਾਰਜ ਡੇਲੀ ਰੋਜ਼ ਇੱਕ ਜਾਂ ਦੋ ਹੁੰਦੇ ਨੇ, ਭੋਗ ਡੇਲੀ, ਦੁਨੀਆ ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੀ ਹੈ। ਜਿਹੜੇ ਸੁੱਖਣਾ ਸੁੱਖਦੇ ਨੇ, ਘੋੜੇ ਚੜਾਉਂਦੇ ਨੇ, ਉਹ ਅੱਡ ਨੇ, ਪਰ ਭੋਗਾਂ ਤੇ ਉਹ ਸਾਨੂੰ ਲੋਕ ਗਾਲਾਂ ਕੱਢ ਕੱਢ ਜਾਂਦੇ ਨੇ, ਯਾਰ ਕਹੇ ਜਿਹੇ ਲੋਕ ਨੇ ਨਾਭੇ ਦੇ।
ਜਿਹੜੇ ਇਤਿਹਾਸਕ ਗੁਰਦੁਆਰੇ ਵੀ ਗੰਦ 'ਚ ਜੀ ਰਹੇ ਨੇ। ਉਹ ਅਸੀਂ ਇਹੀ ਲੜਾਈ ਲੜ ਰਹੇ ਨਾ ਵੀ ਜਿਹੜਾ ਪਾਣੀ ਹੈ ਉੱਥੇ ਸੀਵਰੇਜ, ਜਿਹੜਾ ਜੈਨੂਅਨ ਸੀਵਰੇਜ ਹੈ, ਜਿਹੜਾ ਸਾਰੇ ਸ਼ਹਿਰ 'ਚ ਵੱਡੀਆਂ ਭੜੋਲੀਆਂ ਵਾਲਾ ਪਾਇਆ, ਉਹ ਪਾਉਣ ਤੇ ਮਸਲੇ ਪਾਣੀ ਦਾ ਕੱਢਣ ਇਹਨੂੰ। ਜੇ ਨਹੀਂ ਕੱਢਣਗੇ ਅਸੀਂ ਲੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਨੂੰ 3-4 ਦਿਨ ਹੋ ਗਏ ਧਰਨੇ ਤੇ ਬੈਠਿਆਂ ਨੂੰ। ਗੱਲ ਇੰਨੀ ਹੈ ਕਿ ਸੀਵਰੇਜ ਜੋ ਗੁਰਦੁਆਰਾ ਬਾਬਾ ਅਜਾਪਾਲ ਜੀ ਘੋੜਿਆਂ ਵਾਲਾ ਇਤਿਹਾਸਕ ਗੁਰਦੁਆਰਾ ਹੈ, ਉਹਦੇ ਵਿੱਚ ਜਿਹੜਾ ਸੀਵਰੇਜ ਇਹਨਾਂ ਨੇ ਪਾਇਆ ਹੈ ਕਮੇਟੀ ਨੇ, ਉਹ ਕੇਵਲ 3-4 ਇੰਚੀ ਹੈ। ਉੱਥੇ ਸੰਗਤ ਬੇਹਿਸਾਬ ਆਉਂਦੀ ਹੈ ਰੋਜ਼, ਫਲਸਾਂ ਦੇ ਵਿੱਚ ਪਾਣੀ ਖੜਾ ਹੈ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਨਾ ਉੱਥੇ ਪਾਣੀ ਦੀ ਕੋਈ ਨਿਕਾਸੀ ਹੈ। ਹਰੇਕ ਬੰਦਾ ਇਹ ਕਹਿੰਦਾ ਵੀ ਆਹ ਕਮਾਲ ਹੈ ਯਾਰ, ਕੀ ਹਾਲ ਹੈ ਇਹ ਗੁਰਦੁਆਰਾ ਸਾਹਿਬ ਦਾ। ਇਸ ਕਰਕੇ ਅਕਾਲੀ ਦਲ ਸੁਤੰਤਰ ਨੇ ਪਹਿਲਾਂ SDM ਸਾਹਿਬਾਂ ਨੂੰ ਮੈਮੋਰੰਡਮ ਦਿੱਤਾ, ਉਹਨੇ ਕਿਹਾ ਵੀ ਹੱਲ ਕਰਾਉਣੇ ਆ, ਪਰ ਉਹਨਾਂ ਨੇ ਕੋਈ ਹੱਲ ਨਹੀਂ ਕਰਾਇਆ। ਫਿਰ ਨਗਰ ਕੌਂਸਲ ਦੀ ਜੋ ਪ੍ਰਧਾਨ ਹੈ ਬੀਬੀ, ਉਹਨੂੰ ਵੀ 2-3 ਵਾਰ ਫੋਨ ਤੇ ਕਿਹਾ ਵੀ ਉਹਦਾ ਹੱਲ ਕਰਾ ਦਿਓ, ਕੋਈ ਹੱਲ ਨਹੀਂ ਕਰਾਇਆ। ਪਤਾ ਨਹੀਂ ਕੀ ਹੋਇਆ ਪਿਆ, ਗੱਲਾਂ 'ਚ ਵੱਧ ਤੋਂ ਵੱਧ ਜ਼ੋਰ ਹੈ। ਪਾਣੀ ਦਾ ਉਹ ਬੁਰਾ ਹਾਲ ਤੁਸੀਂ ਜਾ ਕੇ ਦੇਖੋ, ਅਸੀਂ ਤੁਹਾਡੇ ਕੋਲ ਉਹਦੀ ਵੀਡੀਓ ਵੀ ਬਣਾ ਕੇ ਭੇਜੀ ਹੈ। ਤੇ ਇਸ ਕਰਕੇ ਇਹ ਧਰਨਾ ਲਾਇਆ, ਕੋਈ ਗੱਲ ਨਹੀਂ ਚੱਲ ਰਹੀ, ਪਤਾ ਨਹੀਂ ਕਿੱਥੇ ਪਿਆ ਪ੍ਰਸ਼ਾਸਨ, ਸੁੱਤਾ ਪਿਆ। ਜਿੰਨਾ ਚਿਰ ਇਹ ਉੱਥੇ ਵੱਡੀਆਂ ਭੜੋਲੀਆਂ ਦੱਬ ਕੇ ਜਿਹੜਾ ਪੁਰਾਣਾ ਸੀਵਰੇਜ ਹੈ, ਜਿਹੜਾ ਡੂੰਘਾ ਹੈ, ਉਹਦੇ ਵਿੱਚ ਉਹਦੀ ਸਪਲਾਈ ਨਹੀਂ ਦਿੰਦੇ, ਓਨਾ ਚਿਰ ਸੰਘਰਸ਼ ਲਗਾਤਾਰ ਜਾਰੀ ਰਹੂਗਾ। ਕਿਉਂਕਿ ਗੁਰੂ ਦੀ ਗੱਲ ਹੈ, ਬਾਹਰ ਦੂਰੋਂ ਦੂਰੋਂ ਲੋਕ ਆਉਂਦੇ ਨੇ, ਸਾਰੇ ਗਾਲਾਂ ਕੱਢਦੇ ਨੇ, ਪਾਣੀ ਫਲੱਸਾਂ 'ਚ ਖੜਾ ਹੈ। ਜਿਸ ਕਰਕੇ ਇਹ ਸੰਘਰਸ਼ ਓਨਾ ਚਿਰ ਚੱਲਦਾ ਰਹੂਗਾ ਜਿੰਨਾ ਚਿਰ ਇਹਦਾ ਹੱਲ ਨਹੀਂ ਕਰਦੇ।
ਨਗਰ ਕੌਂਸਲ ਤੋਂ ਤੁਹਾਨੂੰ 3 ਦਿਨ ਹੋ ਗਏ ਆ, ਕੋਈ ਆਸ਼ਵਾਸਨ ਨਹੀਂ ਦਿੱਤਾ 3 ਦਿਨ ਚ?
ਆਸ਼ਵਾਸਨ ਤਾਂ ਕਾਹਦਾ ਮਿਲਣਾ? ਈਓ ਇੱਥੇ ਜਿਹੜਾ ਭਾਦਸੋਂ ਵਾਲਾ, ਉਹ ਇਹਨੂੰ ਚਾਰਜ ਦਿੱਤਾ ਪਿਆ, ਬਾਹਰ ਵੀ ਨਹੀਂ ਨਿਕਲਦਾ, ਗੱਲ ਵੀ ਨਹੀਂ ਸੁਣਦਾ। ਪ੍ਰਸ਼ਾਸਨ ਨੇ ਕੋਈ ਗੱਲ ਵੀ ਨਹੀਂ ਸੁਣੀ ਅੱਜ ਤੱਕ, ਆ ਕੇ ਕਿਸੇ ਨੇ ਗੱਲ ਵੀ ਨਹੀਂ ਕਰੀ। ਤੇ ਉਹਦੇ ਕਰਕੇ ਗੱਲ ਜੇ ਹੋਊਗੀ, ਕੋਈ ਆ ਕੇ ਕਰੂਗਾ ਤਾਂ ਮਸਲਾ ਹੱਲ ਹੋਊਗਾ।
ਪ੍ਰਧਾਨ
ਪ੍ਰਧਾਨ ਨੇ ਬਿਲਕੁਲ ਨਹੀਂ, ਕੋਲੋਂ ਦੀ ਲੰਘੀ ਜਾਂਦੇ ਨੇ, ਆਉਂਦੇ ਨੇ ਅੰਦਰ ਵੜ ਜਾਂਦੇ ਨੇ, ਕਦੇ ਇੱਧਰਲੇ ਦਫ਼ਤਰ 'ਚ ਵੜ ਗਏ, ਕਦੇ ਇੱਧਰਲੇ 'ਚ ਵੜ ਗਏ। ਬਿਲਕੁਲ ਸਾਡੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।